ਵੀਰੇ, ਕੀ ਹੋ ਗਿਆ?
ਕਾਰਪੋਰੇਸ਼ਨ ਤੋਂ ਹੱਥ ਜੋੜੀ ਜਾਂਦੇ ਹੋ, ਕਾਰਪੋਰੇਸ਼ਨ ਤੋਂ।
ਹਾਂਜੀ।
ਅੱਜ ਸਵੇਰੇ 7 ਵਜੇ ਖੱਡਾ ਹੋਇਆ।
ਅੱਛਾ।
ਇੱਥੋਂ ਜ਼ੋਰ ਦੀ ਪਿਕਅਪ ਲੰਘ ਰਹੀ ਸੀ ਔਰ ਪਿਕਅਪ ਪਲਟਦੀ ਪਲਟਦੀ ਬਚੀ ਆ। ਲੁਧਿਆਣੇ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਸੜਕਾਂ ਦੇ ਵਿੱਚ 2 ਫੁੱਟ ਫੁੱਟ ਤੱਕ ਟੋਏ ਹੈਗੇ ਆ। ਈ ਰਿਕਸ਼ਾ ਕਿੰਨੇ ਪਲਟਦੇ ਆ ਰੋਜ਼, 4-5 ਈ ਰਿਕਸ਼ਾ ਜ਼ਰੂਰ ਪਲਟਦੇ ਆ ਔਰ ਸਵਾਰੀਆਂ ਦਾ ਵੀ ਨੁਕਸਾਨ ਹੁੰਦਾ ਹੈ।
ਅੰਦਰ ਜਾ ਗੱਡੀ ਗੁੱਡੀ ਡਿੱਗ ਜਾਵੇ ਤਾਂ ਬੰਦਾ ਮਰ ਜੂਗਾ।
ਕਾਰਪੋਰੇਸ਼ਨ ਦੇ ਮੁਲਾਜ਼ਮ ਇੱਕ ਕਿਸਮ ਦੇ ਖਲਾਸ ਹੋਏ ਪਏ ਨੇ। ਕੋਈ ਐ ਨਹੀਂ ਕਿ ਕੋਈ ਆ ਕੇ ਸੜਕਾਂ ਦੇ ਉੱਤੇ ਹਾਲਾਤ ਵੇਖੀ, ਕੋਈ ਹਾਲਾਤ ਨਹੀਂ ਵੇਖਦੇ ਪਏ ਜੀ। ਸੜਕਾਂ ਦੇ ਬੜੇ ਵੱਡੇ ਵੱਡੇ ਟੋਏ ਨੇ।
ਸਮਾਰਟ ਸਿਟੀ ਹੈਗਾ, ਸਮਾਰਟ ਸਿਟੀ ਲੱਗ ਰਿਹਾ ਵਾ, ਵਧੀਆ ਲੱਗ ਰਿਹਾ ਸ਼ਹਿਰ?
ਸਿਟੀ ਕਿੱਥੇ ਆ ਜੀ, ਤੁਹਾਨੂੰ ਸ਼ਹਿਰ ਬਹੁਤ ਵਧੀਆ, ਦੇਖ ਲਓ, ਟ੍ਰੈਫਿਕ ਦਿਖਾ ਦਿਓ ਮਾੜਾ ਜੀ ਇੱਧਰ ਉੱਧਰ।
ਸ਼ਹਿਰ ਵਧੀਆ ਲੱਗ ਰਿਹਾ? ਕੀ ਬਾਤ ਹੈ। ਲੋਕਾਂ ਦੇ ਵੱਲੋਂ ਤਾਰੀਫ ਕੀਤੀ ਜਾ ਰਹੀ ਹੈ ਲੁਧਿਆਣਾ ਦੇ। ਲੁਧਿਆਣਾ ਵਾਸੀਆਂ ਲਈ ਅਹਿਮ ਖਬਰ ਅਤੇ ਉਹਨਾਂ ਦੇ ਸੁਰੱਖਿਅਤ ਲਈ ਅਹਿਮ ਖਬਰ, ਕਿਉਂਕਿ ਸੜਕਾਂ ਤੇ ਜਾਣਾ ਹੁਣ ਲੁਧਿਆਣਾ ਵਾਸੀਆਂ ਦੇ ਲਈ ਹੋਇਆ ਸਿਰਦਰਦ। ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਜੇਕਰ ਤੁਸੀਂ ਸੜਕਾਂ ਦੇ ਉੱਤੇ ਜਾ ਰਹੇ ਹੋ ਆਪਣੇ ਕੰਮ ਦੇ ਉੱਤੇ ਜਾਂ ਮੰਜ਼ਿਲ ਤੱਕ ਜਾ ਰਹੇ ਹੋ, ਤਾਂ ਧਿਆਨ ਦੇ ਨਾਲ ਜਾਈਓ, ਕਿਉਂਕਿ ਹੁਣ ਜਗ੍ਹਾ ਜਗ੍ਹਾ ਖੱਡੇ ਅਤੇ ਟੋਏ ਅਤੇ ਜਿਹੜੇ ਜ਼ਮੀਨ ਦੇ ਵਿੱਚ ਥੱਲੇ ਧੱਸ ਜਾਂਦੀ ਜ਼ਮੀਨਾਂ, ਉਹ ਤੁਹਾਨੂੰ ਹੁਣ ਸੜਕਾਂ ਦੇ ਉੱਤੇ ਮਿਲਦੇ ਹੋਏ ਨਜ਼ਰ ਆਉਣਗੇ। ਇਹੋ ਜਿਹੀ ਉਦਾਹਰਨ ਤੁਹਾਨੂੰ ਮੈਂ ਅੱਜ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਬਾਹਰ ਦੀ ਦਿਖਾ ਰਿਹਾ ਤਸਵੀਰਾਂ, ਜਿੱਥੇ ਕਿ 8 ਫੁੱਟ ਡੂੰਘਾ ਖੱਡਾ ਜਿਹੜਾ ਕਿ ਹੋ ਚੁੱਕਾ ਹੈ ਵਾ। ਭ੍ਰਿਸ਼ਟਾਚਾਰ ਦੀ ਹੱਦ ਹੁੰਦੀ ਹੈ। ਭ੍ਰਿਸ਼ਟਾਚਾਰ ਐਡਾ ਕੁ ਹੋ ਚੁੱਕਾ ਵਾ ਕਿ ਭ੍ਰਿਸ਼ਟਾਚਾਰ ਦੇ ਵਿੱਚ ਜਿਹੜੇ ਕੀ ਹੈ ਸੜਕਾਂ ਵੀ ਜਿਹੜੇ ਕੀ ਆ ਧੱਸ ਰਹੀਆਂ ਹੋਈਆਂ ਹੁਣ ਨਜ਼ਰ ਆ ਰਹੀਆਂ ਨੇ ਕਿ ਕਿੰਨਾ ਕੁ ਬੇਸ਼ੁਮਾਰ ਜਿਹੜੇ ਕੀ ਹੈ ਕੰਮ, ਨਲਾਇਕੀ ਦਾ ਕੰਮ ਜਿਹੜੇ ਕੀ ਹੈ ਕਾਰਪੋਰੇਸ਼ਨ ਦਾ ਦਿਖਦਾ ਹੋਇਆ ਨਜ਼ਰ ਆ ਰਿਹਾ ਵਾ। ਇਹੋ ਜਿਹੇ ਹਾਲਾਤ ਕਦੀ ਨਹੀਂ ਬਣੇ ਲੁਧਿਆਣਾ ਦੇ, ਪੰਜਾਬ ਦੇ, ਜਿੰਨੇ ਕਿ ਹਾਲਾਤ ਜਿਹੜੇ ਕੀ ਹੈ 4 ਸਾਲਾਂ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਲੋਕ ਤਰਾਈ ਤਰਾਈ ਕਰ ਰਹੇ ਨੇ, ਪਰੇਸ਼ਾਨ ਨੇ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਖੱਡਿਆਂ ਨੇ ਸਾਡਾ ਜੀਣਾ ਦੁਰਭਰ ਕਰ ਦਿੱਤਾ। ਦੇਖ ਸਕਦੇ ਹੋ ਕਿ ਕਿੰਨਾ ਕੁ ਡੂੰਘਾ ਖੱਡਾ ਜਿਹੜੇ ਕੀ ਹੋ ਗਿਆ ਵਾ। ਇਹ ਸ਼ਾਇਦ ਹੀ ਕਿਤੇ ਪੰਜਾਬ ਦੇ, ਇਹ ਸ਼ਾਇਦ ਹੀ ਕਿਸੇ ਸ਼ਹਿਰਾਂ ਦੇ ਵਿੱਚ ਹੋਇਆ ਹੋਵੇਗਾ, ਕਿਉਂਕਿ ਲੁਧਿਆਣਾ ਇੱਕ ਮਹਾਨਗਰ ਕਹਿਲਾਇਆ ਜਾਂਦਾ ਵਾ, ਲੁਧਿਆਣਾ ਇੱਕ ਉੱਚਾ ਸ਼ਹਿਰ ਕਹਿਲਾਇਆ ਜਾਂਦਾ ਵਾ ਪੰਜਾਬ ਦੇ ਵਿੱਚ। ਪਰ ਕਿਤੇ ਨਾ ਕਿਤੇ ਲੁਧਿਆਣਾ ਹੁਣ ਲੁਧਿਆਣਾ ਦੀ ਜਿਹੜੀ ਕੀ ਹੈ ਨੁਹਾਰ ਜਿਹੜੀ ਕੀ ਹੈ ਬਦਲਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਨੁਹਾਰ ਬਦਲੀ ਜਾ ਰਹੀ ਹੈ। ਸਮਾਰਟ ਸਿਟੀ ਦਾ ਨਾਮ ਦਿੱਤਾ ਗਿਆ, ਸਮਾਰਟ ਸਿਟੀ ਲੁਧਿਆਣਾ ਰੋਸ਼ਨ ਕੀਤਾ ਗਿਆ ਸੀ ਨਾਮ, ਪਰ ਰੋਸ਼ਨ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਕੁਝ ਲੋਕ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਹੋ ਜਿਹੀ ਲੱਗਦੀ ਹੈ ਤੁਹਾਡੀ ਸਮਾਰਟ ਸਿਟੀ। ਦੂਜੇ ਪਾਸੇ ਖੱਡੇ ਕਿੰਨੇ ਕੁ ਛੋਟੇ ਤਾਂ ਹੈਗੇ ਆ ਪਰ ਨੁਕਸਾਨਦਾਇਕ ਬਹੁਤ ਨੇ। ਕਿਸ ਤਰ੍ਹਾਂ ਦਾ ਹੋਇਆ ਖੱਡਾ, ਕਿੱਦਾਂ ਹੋਇਆ?
ਨਹੀਂ, ਇਹ ਨਹੀਂ ਪਤਾ।
ਹਾਂਜੀ, ਕਦੋਂ ਹੋਇਆ ਖੱਡਾ, ਕਦੋਂ ਪਤਾ ਲੱਗਾ ਤੁਹਾਨੂੰ?
ਇਹ ਨਹੀਂ ਪਤਾ, ਫੋਟੋ ਆਈ ਸਾਨੂੰ ਵੀ ਹੁਣੀ ਪਤਾ ਲੱਗਿਆ ਜੀ, ਨਾਲ ਹੀ ਮੌਕੇ ਤੇ ਆ ਗਏ ਜੀ।
ਅੱਛਾ, ਜੇਈ ਸਾਹਿਬ ਇੱਥੇ ਮੌਕੇ ਕੋਈ ਉੱਚ ਅਧਿਕਾਰੀ ਪਹੁੰਚੇ?
ਹਾਂਜੀ, ਉਹ ਚੱਲ ਗਏ ਜੀ, ਜੇਈ ਸਾਹਿਬ ਆਏ ਸੀਗੇ, ਜਿਹੜੇ ਮੌਕੇ ਤੇ ਜੇਈ ਸੀਗੇ, ਦੇਖ ਕੇ ਆ ਲੇਬਰ ਭੇਜ ਰਹੇ ਪਏ, ਮਲਬਾ ਆ ਗਿਆ ਵਾ ਜੀ।
ਤੁਸੀਂ ਮਹਿਕਮੇ 'ਚ ਕੀ ਲੱਗੇ ਹੋ?
ਅਸੀਂ ਬੇਲਦਾਰੀ ਹੈ ਜੀ, ਅਸੀਂ ਦੇਖਣ ਹੀ ਆਏ ਸੀ ਮੌਕੇ ਤੇ ਕੀ ਸਮਾਨ ਲੱਗਣਾ।
ਬੇਲਦਾਰੀ। ਕਿੰਨਾ ਕੁ ਫੁੱਟ ਗੱਡਾ ਹੋ ਗਿਆ ਜੀ?
ਹੈਗਾ 8 ਫੁੱਟ ਤਾਂ ਹੈਗਾ ਜੀ।
8 ਫੁੱਟ ਦਾ ਹੈਗਾ। ਜਾਨੀ ਨੁਕਸਾਨ ਹੋ ਸਕਦਾ ਕਿਸੇ ਦਾ ਇੱਥੇ?
ਨਹੀਂ ਸਰ, ਮੌਕੇ ਤੇ ਬੰਦੇ ਆ ਗਏ ਆ, ਬੈਰੀਕੇਟਿੰਗ ਹੋ ਗਈ ਆ।
ਅੱਛਾ ਜੀ,
ਠੀਕ ਹੈ ਜੀ, ਸਮਾਨ ਲਿਆਈਏ ਤੇ ਕੰਮ ਕਰ ਦਈਏ।
ਕੀ ਨਾਮ ਹੈ ਤੁਹਾਡਾ?
ਇੱਕ ਵਾਰ ਦੇਖ ਆਈਏ ਆਪਾਂ ਆਪਣੇ ਬੰਦੇ ਆ, ਗੱਲ ਸੁਣੋ।
ਹਾਂਜੀ ਸਰ, ਮਾਈਕ ਨੂੰ ਹੱਥ ਲਾ ਰਹੇ ਹੋ। ਕੀ ਨਾਮ ਕੀ ਹੈ ਸਰ ਤੁਹਾਡਾ?
ਭਾਜੀ, ਕਾਰਪੋਰੇਸ਼ਨ ਤੋਂ ਤੁਸੀਂ,
ਨਾਮ?
ਵੀਰੇ ਕੀ ਹੋ ਗਿਆ?
ਕਾਰਪੋਰੇਸ਼ਨ ਤੋਂ ਹੱਥ ਜੋੜੀ ਜਾਂਦੇ ਹੋ ਕਾਰਪੋਰੇਸ਼ਨ ਤੋਂ, ਤੇ ਹੋਇਆ ਕੀ ਇੱਥੇ?
ਹਾਂਜੀ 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 ਵੀਰੇ, ਸਾਨੂੰ ਵੀ ਨਹੀਂ ਪਤਾ, ਖੱਡਾ ਪਿਆ ਵਾ, ਫੋਟੋ ਆਈ ਆ ਤੇ ਨਾਲ ਹੀ ਆ ਗਏ ਜੀ ਮੌਕੇ ਤੇ।
ਜੇਈ ਸਾਹਿਬ, ਜੇਈ ਸਾਹਿਬ, ਹੋਇਆ ਕੀ ਆ, ਤੁਸੀਂ ਦੱਸ ਤਾਂ ਦਿਓ।
ਉਹ ਜੇਈ ਚਲੇ ਗਏ ਨੇ, ਦੇਖ ਕੇ ਮੌਕਾ ਚਲੇ ਗਏ ਨੇ।
ਤੁਹਾਡਾ ਕੀ ਨਾਮ ਹੈ, ਕਿਹੜਾ ਡਿਪਾਰਟਮੈਂਟ ਤੁਹਾਡਾ?
ਜੇਈ ਆਪਾਂ ਕਾਰਪੋਰੇਸ਼ਨ ਤੋਂ ਹੀ ਆਏ ਆ, ਮੌਕਾ ਦੇਖਣ ਆਏ ਸੀ, ਮੌਕਾ ਦੇਖ ਲਿਆ, ਜੋ ਵੀ ਅੱਗੇ ਸੋਲਿਊਸ਼ਨ ਹੋਏਗਾ ਕਰ ਦਿੱਤਾ ਜਾਵੇਗਾ।
ਕੀ ਤੁਸੀਂ ਮੌਕੇ ਤੇ ਕੀ ਦੇਖਿਆ? ਤੁਸੀਂ ਮੌਕੇ ਤੇ ਕੀ ਦੇਖਿਆ? ਕਿੰਨੇ ਫੁੱਟ ਦਾ ਖੱਡਾ ਹੈ?
6-7 ਫੁੱਟ ਦਾ ਖੱਡਾ ਹੈਗਾ ਆ, ਜੋ ਵੀ ਉਹਦੇ ਤੇ ਮੌਕੇ ਦਾ ਸੋਲਿਊਸ਼ਨ ਹੁੰਦਾ ਹੋਏਗਾ ਆਪਾਂ ਕਰ ਦਿਆਂਗੇ।
ਅੱਛਾ, ਕਿੰਨੀ ਕੁ ਦੇਰ ਤੱਕ ਇਹਨੂੰ ਰਿਪੇਅਰ ਕੀਤਾ ਜਾਊਗਾ ਜਾਂ ਦੁਬਾਰਾ ਬਣਾਇਆ ਜਾਊਗਾ?
ਬਾਕੀ ਦੇਖੋ ਜੀ, ਹੁਣ ਮੌਕੇ ਤੇ ਜਦੋਂ ਕੰਮ ਹੋਏਗਾ ਇਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ।
ਅੱਛਾ ਜੀ,
6 ਘੰਟੇ ਲੱਗ ਸਕਦੇ ਆ, 4 ਘੰਟੇ ਲੱਗ ਸਕਦੇ ਆ, ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ।
ਅੱਛਾ ਜੀ।
ਤੁਸੀਂ ਕਿਹੜੀ ਪੋਜੀਸ਼ਨ ਤੇ ਹੋ?
ਉਹ ਤੁਸੀਂ ਛੱਡ ਦਿਓ,
ਹਾਂਜੀ, ਤੇ ਪੋਜੀਸ਼ਨ ਤਾਂ ਦੱਸ ਦਿਓ ਸਰ, ਕਿਹੜੀ ਹੋ ਤੁਹਾਡਾ?
ਤੁਹਾਡਾ ਨਾਮ ਕੀ ਹੈ? ਤੁਹਾਡੀ ਡੈਜ਼ੀਨੇਸ਼ਨ ਕੀ ਹੈ?
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹਾਂਜੀ
ਨਹੀਂ,
ਚਲੋ ਚਲੀਏ।
ਹਾਂਜੀ।
ਕੋਈ ਗੱਲ ਨਹੀਂ ਤੇ ਲੱਗੇ ਹੋਏ ਸਰ। ਹਾਂਜੀ,
ਚਲੋ, ਫਿਲਹਾਲ ਜਿਹੜੀ ਹੈ ਨਾ ਕੋਈ
ਚਲੋ ਫਿਲਹਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੇ ਜਈ ਕਲਾਂ ਜਈ ਨੇ ਹੈ ਤੇ ਉਸ ਤੋਂ ਜਿਹੜੇ ਕੀ ਆ ਭੱਜਦੇ ਹੋਏ ਨਜ਼ਰ ਆ ਰਹੇ ਨੇ। ਆ ਦੇਖ ਸਕਦੇ ਹੋ 8 ਫੁੱਟ ਖੱਡਾ ਜਿਹੜੇ ਕੀ ਆ ਦੱਸਿਆ ਜਾ ਰਿਹਾ ਵਾ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕੀ ਆ ਜ਼ਮੀਨ ਦੇ ਵਿੱਚ ਪਾੜ ਪੈ ਗਿਆ ਵਾ ਤੇ ਕਿੰਨਾ ਕੁ ਖਤਰਨਾਕ ਜਿਹੜੇ ਕੀ ਆ ਘਾਤਕ ਗੱਡਾ ਜਿਹੜੀ ਕੀ ਹੈਗਾ ਵਾ, ਤੇ ਜੇਕਰ ਕੋਈ ਇਸ ਦੇ ਉੱਤੇ ਸਾਵਧਾਨੀ ਨਾ ਦਿੰਦਾ ਤਾਂ ਸ਼ਾਇਦ ਕਿਸੇ ਨਾ ਕਿਸੇ ਦੀ ਜਾਨ ਜ਼ਰੂਰ ਚੱਲ ਜਾਣੀ ਸੀਗੀ। ਭਾਈ ਸਾਹਿਬ, ਕਿਸ ਤਰ੍ਹਾਂ ਦੇ ਦਿਓ ਇੱਥੇ ਖੱਡਾ ਪੈ ਗਿਆ, ਕੋਈ ਜਾਨ ਜੋਖਮ?
ਅੱਜ ਸਵੇਰੇ 7 ਵਜੇ ਖੱਡਾ ਹੋਇਆ।
ਅੱਛਾ
ਇੱਥੋਂ ਜ਼ੋਰ ਦੀ ਪਿਕਅਪ ਲੰਘ ਰਹੀ ਸੀ ਔਰ ਪਿਕਅਪ ਪਲਟਦੀ ਪਲਟਦੀ ਬਚੀ ਆ ਇੱਥੇ।
ਅੱਛਾ,
ਔਰ ਦੇਖਿਆ ਤੁਸੀਂ ਕਾਰਪੋਰੇਸ਼ਨ ਕਿਵੇਂ ਭੱਜ ਰਹੀ ਸੀ।
ਹਾਂ
ਸਭ ਤੋਂ ਵੱਡੀ ਮੈਂ ਕਹਿੰਦਾ ਵੀ ਨਾਕਾਮੀ ਹੈ ਕਾਰਪੋਰੇਸ਼ਨ ਦੀ। ਲੁਧਿਆਣੇ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਸੜਕਾਂ ਦੇ ਵਿੱਚ 2 ਫੁੱਟ ਫੁੱਟ ਤੱਕ ਟੋਏ ਹੈਗੇ ਆ। ਕਾਰਪੋਰੇਸ਼ਨ ਮੈਂ ਕਹਿੰਦਾ ਇੰਨੇ ਖੱਡੇ ਨੇ ਬੇਅੰਤ। ਆਹ ਤੁਸੀਂ ਦੇਖ ਲਿਓ, ਘੰਟਾਘਰ ਤੋਂ ਲੈ ਕੇ ਸਟੇਸ਼ਨ ਤੱਕ ਸਾਰਾ ਰੋਡ ਟੁੱਟਿਆ ਪਿਆ। ਇਹਨਾਂ ਕੋਲ ਖੱਡੇ ਨਹੀਂ ਭਰੇ ਜਾਂਦੇ ਤੇ ਸੜਕਾਂ ਦੇ ਮੈਨੂੰ ਨਹੀਂ ਲੱਗਦਾ ਕਿ ਉਹ ਬਣਾਉਣਗੇ। ਮੈਂ ਮਾਨਯੋਗ ਭਗਵੰਤ ਮਾਨ ਜੀ ਨੂੰ ਕਹਿੰਦਾ ਕਿ ਲੁਧਿਆਣੇ ਦੇ ਵਿੱਚ ਜੇਕਰ ਜਿੱਤ ਹਾਸਲ ਕਰਨੀ ਹੈ, ਜੇ ਅੱਗੇ ਸੀਟਾਂ ਲੈਣੀਆਂ ਤੇ ਪਬਲਿਕ ਦੀ ਸੁਣਨੀ ਪਊਗੀ। ਅਸੀਂ ਆਪ ਸ਼ਰਮਿੰਦਾ ਹੋਏ ਨੇ, ਕਹਿੰਦੇ ਤੁਹਾਡੀ ਸਰਕਾਰ ਆਈ ਆ, ਵੇਖ ਲਓ 3 3.5 ਸਾਲਾਂ ਦੇ ਵਿੱਚ ਸੜਕਾਂ ਨਹੀਂ ਬਣੀਆਂ।
ਅਸੀਂ ਮਾਨਯੋਗ ਭਗਵੰਤ ਮਾਨ ਜੀ ਨੂੰ ਕਹਿੰਦੇ ਆ ਕਿ ਲੁਧਿਆਣੇ ਦੇ ਵਿੱਚ ਸੜਕਾਂ ਦਾ ਹਰ ਪਾਸੇ ਬਹੁਤ ਬੁਰਾ ਹਾਲ ਹੈ, ਟੋਏ ਹੋਏ ਪਏ ਆ। ਕਈ ਵਾਰੀ ਈ ਰਿਕਸ਼ਾ, ਆਟੋ ਪਲਟ ਜਾਂਦੇ ਆ। ਸੋ ਕਾਰਪੋਰੇਸ਼ਨ ਦੀ ਚੂੜੀ ਕੱਸੀ ਜਾਵੇ ਤਾਂ ਕਿ ਸਾਰੇ ਰੋਡ ਸਹੀ ਹੋਣ। ਔਰ ਪਬਲਿਕ ਬਹੁਤ ਤੰਗ ਹੈ, ਭਾਵੇਂ ਇੰਨੇ ਬੰਦੇ ਖੜੇ, ਕਿਸੇ ਨੂੰ ਮਰਜ਼ੀ ਪੁੱਛ ਲਓ, ਕੋਈ ਝੂਠ ਨਹੀਂ। ਮੈਂ ਆਪ ਖੁਦ ਇੱਥੇ ਆਟੋ ਚਲਾਉਣਾ, ਮੈਨੂੰ ਪਤਾ ਇਸ ਗੱਲ ਦਾ। ਤੁਸੀਂ ਆਪ ਦੇਖ ਲਓ ਰੋਡ।
ਸਫ਼ਰ ਕਰਨਾ ਆਸਾਨ ਹੈ ਹੁਣ ਰੋਡਾਂ ਦੇ ਉੱਤੇ?
ਕੋਈ ਸਫ਼ਰ ਨਹੀਂ। ਈ ਰਿਕਸ਼ਾ ਕਿੰਨੇ ਪਲਟਦੇ ਆ ਰੋਜ਼, 4-5 ਈ ਰਿਕਸ਼ਾ ਜ਼ਰੂਰ ਪਲਟਦੇ ਆ ਔਰ ਸਵਾਰੀਆਂ ਦਾ ਵੀ ਨੁਕਸਾਨ ਹੁੰਦਾ ਹੈ।
ਬਾ ਵਧੀਆ ਬਾਊ ਜੀ।
ਜਾਨੀ ਮਾਨੀ ਆ ਹੁਣ ਐਡੇ ਐਡੇ ਟੋਏ ਪੈਣਗੇ ਤੇ ਕੀ ਬਣੂਗਾ?
ਜਗ੍ਹਾ ਜਗ੍ਹਾ ਤਾਂ ਖੱਡੇ ਹੈਗੇ ਬਾਊ ਜੀ।
ਕਾਰਪੋਰੇਸ਼ਨ ਨੇ ਜਵਾਬ ਕਿਉਂ ਨਹੀਂ ਦਿੱਤਾ ਇਸ ਗੱਲ ਦਾ?
ਘੰਟਾ ਘਰ ਚਲੇ ਜਾਓ ਮੇਨ ਚੌਂਕ ਦੇ ਉੱਤੇ, ਇੰਨੇ ਖੱਡੇ ਭਰ ਦਿੰਦੇ ਨੇ, ਮਲਬਾ ਜਿਹੜਾ ਪੁਰਾਣਾ ਟੁੱਟਾ ਜਾਂਦਾ ਉਹ ਭਰ ਦਿੰਦੇ ਹੈਗੇ ਨੇ।
ਤਾਂ ਹੀ ਤਾਂ ਭੱਜੀ ਹੈ ਕਾਰਪੋਰੇਸ਼ਨ। ਇੱਥੇ ਮਿੱਟੀ ਪਾ ਕੇ ਖੱਡਾ ਨੱਪ ਦੇਣਗੇ, ਕੋਈ ਸੜਕ ਨਹੀਂ ਬਣਾਉਣਗੇ, ਤੁਹਾਡੇ ਸਾਹਮਣੇ ਦੀ ਗੱਲ ਆ।
ਸਰਕਾਰ ਦਾ ਕੀ ਫਾਇਦਾ ਸਾਨੂੰ, ਇਹ ਨਗਰ ਨਿਗਮ ਵਾਲਿਆਂ ਦਾ ਕੀ ਫਾਇਦਾ?
ਸੋ ਬਿਲਕੁਲ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਰੋਸ ਜਤਾਇਆ ਜਾ ਰਿਹਾ।
ਜਗ੍ਹਾ ਜਗ੍ਹਾ ਤਾਂ ਖੱਡੇ ਹੈਗੇ ਨੇ।
ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਗਹਿਰਾ ਖੱਡਾ ਜਿਹੜਾ ਕਿ ਹੈ Ludhiana ਦੇ ਰੇਲਵੇ ਸਟੇਸ਼ਨ ਦੇ ਬਾਹਰ ਹੋ ਗਿਆ ਵਾ।
ਆਟੋ ਵੀ 2 ਮਿੰਟ ਪਲਟੇ, ਮੈਂ ਹੈਂਡੀਕੈਪ ਇਸੀ ਕਰਕੇ ਹੋਇਆ ਹੋਇਆ ਜੀ, ਸੱਟ ਲੱਗ ਗਈ ਚੋਟ ਤੇ ਹੈਂਡੀ।
ਜੇਕਰ ਪ੍ਰਸ਼ਾਸਨ ਪਹਿਲੇ ਹੀ ਜਾਗਰੂਕ ਹੁੰਦਾ ਤਾਂ ਇਹ ਨੌਬਤ ਜਿਹੜੀ ਕੀ ਹੈ ਨਹੀਂ ਆਣੀ ਸੀਗੀ। ਤੁਸੀਂ ਦੇਖ ਪਾ ਰਹੇ ਹੋ ਕਿ ਸੀਵਰੇਜ ਖੋਲ੍ਹਣ ਦੀ ਵੀ ਕੋਸ਼ਿਸ਼ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ, ਪਰ ਸੀਵਰੇਜ ਜਿਹੜਾ ਕੀ ਹੈ ਖੋਲ੍ਹਣ ਦਾ ਨਾਮ ਨਹੀਂ ਲੈ ਰਿਹਾ।
ਹਾਂ, ਇਹ ਸਰਕਾਰ ਦੀ ਗਲਤੀ ਹੈਗੀ ਨਾ। ਇਹ ਹੁਣ ਆਏ ਨੇ, ਦੇਖ ਲਓ ਤੁਹਾਡੇ ਸਾਹਮਣੇ ਹੈਗਾ ਕੀ ਹਾਲ ਹੈ ਇਹਨਾਂ ਦਾ।
ਹਾਲਾਂਕਿ ਦੱਸਿਆ ਜਾ ਰਿਹਾ ਮੌਨਸੂਨ ਦੇ ਦੌਰਾਨ ਕਾਫੀ ਜ਼ਰਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜੀ ਕਿ ਕਰਨਾ ਪੈਂਦਾ ਸੀਗਾ ਤੇ ਉਸ ਦੌਰਾਨ ਹੀ ਬਹੁਤ ਹੀ ਜ਼ਿਆਦਾ ਦਿੱਕਤ ਪਰੇਸ਼ਾਨੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਇਹ ਕੰਮ ਚੋਰ ਹੈਗੇ ਨੇ ਸਾਰੇ, ਕੰਮ ਚੋਰ ਹੈ ਹੀ ਕੰਮ ਚੋਰ। ਇੱਕ ਘੰਟਾ ਘਰ ਚਲੇ ਜਾਓ ਤੁਸੀਂ, ਇੰਨੇ ਇੰਨੇ ਟੋਏ ਹੈਗੇ ਨੇ, ਦੋ ਤਿੰਨ ਵਾਰੀ ਤਾਂ ਮੋਟਰਸਾਈਕਲ ਸਾਡੇ ਸਾਹਮਣੇ ਪਲਟੇ ਹੈਗੇ ਨੇ।
ਆਹ ਤਸਵੀਰ ਜਿਹੜੀ ਕਿ Ludhiana ਦੇ ਸਮਾਰਟ ਸਿਟੀ ਹੈ, ਇਹ ਸਮਾਰਟ ਸਿਟੀ ਦੇ ਹਾਲਾਤ ਦੇਖੋ। ਇੱਧਰ ਕੈਮਰਾਮੈਨ ਕਹੂੰਗਾ ਇੱਧਰ ਇਹ ਹਾਲਾਤ ਦਿਖਾਏ ਜਾਣ ਸਮਾਰਟ ਸਿਟੀ ਦੇ, ਇਹ ਹਾਲਾਤ ਨੇ।
ਅਸੀਂ ਗੱਡੀਆਂ ਬੜੀ ਹਿਸਾਬ ਨਾਲ ਕਰਦੇ, ਸਵਾਰੀ ਬੈਠੀ ਉਹਦੀ ਸਾਡੇ ਚੋਟ ਲੱਗ ਜਾਏ, ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਇਹ ਪਹਿਲੇ ਵੀ ਇੱਕ ਉੱਥੇ ਧਰਮਪੁਰਾ ਦੇ ਵਿੱਚ ਹੋਇਆ ਸੀਗਾ, ਜਿੱਥੇ ਕਿ ਗਲੀ ਧੱਸ ਗਈ ਸੀ ਪੂਰੀ।
ਇਹਨਾਂ ਨੇ ਥੋੜ੍ਹਾ ਸਾਨੂੰ ਖਰਚਾ ਦੇ ਦੇਣਾ ਹੈਗਾ।
ਇਹ ਹਾਲਾਤ ਨੇ ਕਾਰਪੋਰੇਸ਼ਨ ਦੇ। ਮੇਅਰ ਬਣਾਇਆ ਗਿਆ ਵਾ ਸ਼ਹਿਰ ਦੀ, ਮੇਅਰ ਮੈਡਮ ਕਿੱਥੇ ਨੇ?
ਮੈਂ ਪਰਮਜੀਤ ਸਿੰਘ।
ਉੱਚ ਅਧਿਕਾਰੀ ਕਿੱਥੇ ਨੇ?
ਇਹ ਸਵੇਰੇ 7 ਵਜੇ ਨਾ ਇੱਥੇ ਪਿਕਅਪ ਸੀਗੀ ਭਰੀ ਹੋਈ ਸੀ ਲੋਡ
ਕਿੱਥੇ ਨੇ ਸਾਰੇ ਅਹੁਦੇ? ਹਾਂਜੀ,
ਅੰਦਰ ਪੂਰਾ ਡੂੰਗਾ ਤੱਕ ਹੈਗਾ ਵਾ, ਅੰਦਰ ਹੀ ਪੂਰਾ ਡੂੰਗਾ ਭਰਿਆ ਹੋਇਆ ਹੈ।
ਦੀ, ਉਹਦੇ ਖੱਡਾ ਸੀ ਪਹਿਲੇ ਹੀ ਛੋਟਾ ਜਿਹਾ, ਉਹਦੇ ਵਿੱਚ ਵੱਜਣ ਕਰਕੇ ਧੱਸ ਗਈ ਜ਼ਮੀਨ ਆ।
ਅੰਦਰ ਜਾ ਗੱਡੀ ਗੁੱਡੀ ਡਿੱਗ ਜਾਵੇ ਤੇ ਬੰਦਾ ਮਰ ਜੂਗਾ।
ਤੁਸੀਂ ਦੇਖਿਆ ਖੱਡਾ ਮੇਰੇ ਖਿਆਲ 8-10 ਫੁੱਟ ਦਾ ਹੋਇਆ ਪਿਆ ਖੱਡਾ।
ਦੱਸੋ, ਇਹੋ ਜਿਹੇ ਹਾਲਾਤ 'ਚ ਤੇ ਬੰਦੇ ਦਾ ਕੀ ਹਾਲ ਹੋਣਾ ਵਾ?
ਇਹ ਖੱਡੇ ਵੀ ਦੇਖੋ, ਬਾਕੀ ਸਾਰੇ ਰੋਡ ਦਾ ਤੁਹਾਨੂੰ ਪਤਾ, ਘੰਟਾ ਘਰ ਤੋਂ ਲੈ ਕੇ ਸਟੇਸ਼ਨ ਤੱਕ ਸਾਰੇ ਰੋਡ ਖਰਾਬ ਆ।
ਬਿਲਕੁਲ ਲੋਕ ਕਿਤੇ ਨਾ ਕਿਤੇ ਰੋਸ ਜਤਾਉਂਦੇ ਹੋਏ ਵੀ ਨਜ਼ਰ ਆ ਰਹੇ।
ਬਾਕੀ ਜਿੱਧਰ ਮਰਜ਼ੀ ਜਾ ਵੜੋ, ਚਾਹੇ ਸ਼ਿਮਲਾਪੁਰੀ ਨਹਿਰ ਵੱਲ ਚਲੇ ਜਾਓ, ਸਾਰੇ ਪਾਸੇ ਬੁਰੇ ਹਾਲ ਆ,
ਇਹ ਤਾਂ ਕਿਸ ਤਰ੍ਹਾਂ ਦੇ ਤੋਂ ਖੱਡਾ ਐਡਾ ਵੱਡਾ ਹੋ ਗਿਆ
ਬਸ ਬਾਈ, ਬਾਰਿਸ਼ਾਂ ਹੀ ਬੜੀਆਂ, ਕੀ ਬਾਰਿਸ਼ ਹੀ ਬਹੁਤ ਪੈ ਰਹੀ ਹੈ ਯਾਰ, ਇਹਦੇ ਕਰਕੇ ਕੋਈ ਪ੍ਰਸ਼ਾਸਨ ਦਾ ਹੈ ਹੀ ਨਹੀਂ ਯਾਰ।
ਰੋਡ ਟੁੱਟੇ ਪਏ ਆ। ਮੈਂ ਆਟੋ ਚਲਾਉਣਾ ਜੀ, ਆਟੋ ਪਲਟ ਜਾਂਦੇ ਆ, ਮੇਰਾ ਵੀ ਪਲਟਿਆ ਇੱਕ ਦੋ ਵਾਰੀ ਤਾਂ।
ਤਾਂ ਕਈ ਬਰਸਾਤਾਂ ਦਾ ਵੀ ਕਾਰਨ ਦੱਸ ਰਹੇ ਨੇ।
ਇੱਥੇ ਸਟੇਸ਼ਨ ਦੇ ਸਾਹਮਣੇ ਹੀ ਖੱਡੇ ਇੰਨੇ ਇੰਨੇ ਹੈਗੇ ਆ, ਤੁਸੀਂ ਆਪ ਹੀ ਦੇਖ ਲਓ।
ਇੱਥੇ ਖੜਨਾ ਵੀ ਬਹੁਤ ਖਤਰੇ ਲਾਇਕ ਆ, ਕਿਉਂਕਿ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਅੰਦਰ ਖੱਡਾ ਵਾ, ਪੂਰਾ ਪੁੱਲ ਜਿਹੜਾ ਕਿ ਅੰਦਰ ਬੰਦਾ ਨਜ਼ਰ ਆ ਰਿਹਾ ਵਾ, ਤੁਹਾਨੂੰ ਦੇਖ ਰਹੇ ਹੋਗੇ।
ਕਾਰਪੋਰੇਸ਼ਨ ਆਈ ਸੀ, ਲੇਕਿਨ ਕਿਵੇਂ ਤੁਹਾਡੇ ਸਾਹਮਣੇ ਬੰਦੇ ਭੱਜੇ ਆ, ਉਹ ਕੋਈ ਜਵਾਬ ਨਹੀਂ ਹੈਗਾ ਉਹਨਾਂ। ਕਾਰਪੋਰੇਸ਼ਨ ਕੰਮ ਹੀ ਨਹੀਂ ਕਰਦੀ, ਖੱਡੇ ਹੀ ਨਹੀਂ ਭਰ ਸਕਦੀ, ਸੜਕਾਂ ਕਦੋਂ ਬਣਾਉਣਗੀਆਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਤੇ ਕਾਰਪੋਰੇਸ਼ਨ ਦੇ ਅਧਿਕਾਰੀ ਤਾਂ ਪਹੁੰਚੇ, ਉਹਨਾਂ ਦੇ ਵੱਲੋਂ ਕਿਹਾ ਕਿ ਛੱਡੋ ਯਾਰ, ਸਾਡਾ ਕੀ ਉਹਦਾ ਤੁਸੀਂ ਜਾਣਨਾ ਵਾ, ਇਹ ਉਹਨਾਂ ਦੇ ਵੱਲੋਂ ਜ਼ਰੂਰ ਕਿਹਾ ਗਿਆ।
ਸਭ ਤੋਂ ਮੈਂ ਕਹਿੰਦਾ ਸਭ ਤੋਂ ਵੱਧ ਟੈਕਸ ਅੱਜ ਜੇ ਦੇਖਿਆ ਜਾਵੇ ਪੰਜਾਬ ਦੇ ਵਿੱਚ Ludhiana ਸ਼ਹਿਰ ਭਰ ਰਿਹਾ, ਪਰ ਲੁਧਿਆਣੇ ਨੂੰ ਕੋਈ ਫੈਸਿਲਿਟੀ ਨਹੀਂ ਹੈ ਸੜਕਾਂ ਦੀ।
ਕਿੰਨੀ ਕੁ ਦੇਰ ਕਾਰਪੋਰੇਸ਼ਨ ਦੇ ਵੱਲੋਂ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਸਹਿਣਾ ਪਏਗਾ, ਲੋਕ ਕਿੰਨੇ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ।
ਸੜਕਾਂ ਦੇ ਚੱਕਾ-ਚੱਕ ਬਣਨੀਆਂ ਚਾਹੀਦੀਆਂ ਸੀ, ਸੜਕਾਂ ਦੇ ਟੋਏ ਨਹੀਂ ਭਰੇ ਜਾ ਰਹੇ। 3 3.5 ਸਾਲ ਸਰਕਾਰ ਨੂੰ ਹੋ ਗਏ, ਸਰਕਾਰ ਨੂੰ ਇਹ ਕਰਨਾ ਚਾਹੀਦਾ।
ਲਗਾਤਾਰ ਹੁਣ ਰਿਪੇਅਰਿੰਗ ਕੀਤੀ ਜਾ ਰਹੀ ਹੈ।
ਹੱਥ ਜੋੜ ਕੇ ਬੇਨਤੀ ਆ, ਅਸੀਂ ਜਿੱਧਰ ਵੀ ਜਾਂਦੇ ਹਾਂ ਸਾਡੀ ਬੇਇੱਜ਼ਤੀ ਹੁੰਦੀ ਆ।
ਜੇਕਰ ਪਹਿਲੇ ਹੀ ਜਿਹੜੀ ਕੀ ਦੇਖਭਾਲ ਕੀਤੀ ਜਾਂਦੀ ਤੇ ਹੁਣ ਇਹ ਨੌਬਤ ਜਿਹੜੀ ਕੀ ਨਹੀਂ ਆਣੀ ਸੀਗੀ।
ਅਗਲਾ ਕਹਿੰਦਾ ਵੀ ਤੁਹਾਡੀ ਸਰਕਾਰ ਹੈ, ਕੰਮ ਕੁਛ ਕਰਦੀ ਨਹੀਂ ਪਈ ਸੜਕਾਂ ਦਾ।
ਕੀ ਗੱਲ, ਖੱਡਾ ਖੁੱਲ ਨਹੀਂ ਰਿਹਾ?
ਬਸ ਪਤਾ ਲੱਗ ਜੂਗਾ, ਸਰਕਾਰ ਨੂੰ ਪਤਾ ਲੱਗ ਜੂਗਾ, ਜੇ ਕੰਮ ਕਰਨਗੇ ਤਾਂ
ਖੋਲ੍ਹਣ ਸਿਵਾ ਆ ਰਹੇ ਆ ਬੰਦੇ, ਦੂਜੇ ਦੂਜੇ ਬੰਦੇ ਆ ਰਹੇ ਆ।
ਦੂਜੇ ਬੰਦੇ ਤੁਹਾਡੇ ਕੋਲ ਨਹੀਂ ਖੁੱਲਿਆ?
ਲੁਧਿਆਣੇ ਦੇ ਇੱਕ ਨੰਬਰ ਤੇ ਜਿਤਾਣਗੇ, ਜੇ ਨਹੀਂ ਕੰਮ ਕਰਨਗੇ ਉਹਨਾਂ ਦੇ ਸਾਹਮਣੇ ਹੀ ਆ ਸਭ।
ਖੋਲ੍ਹੇ ਖੋਲੂਗੇ, ਆ ਰਹੇ ਆ ਬੰਦੇ। ਅਸੀਂ ਵੀ ਹੈਗੇ ਇੱਥੇ।
ਕਾਰਪੋਰੇਸ਼ਨ ਚੋਂ, ਕਾਰਪੋਰੇਸ਼ਨ ਤੋਂ।
ਹਾਂਜੀ, ਅਸੀਂ ਵੀ ਇੱਥੇ ਹੀ ਆ। ਹਾਂਜੀ ਹਾਂਜੀ।
ਬਿਲਕੁਲ ਕਿਤੇ ਵੀ ਸੇਫਟੀ ਜਿਹੜੀ ਕਿ ਨਹੀਂ ਹੈਗੀ ਆ, ਸੜਕਾਂ ਦੇ ਉੱਤੇ ਤੁਸੀਂ ਜਾ ਰਹੇ ਹੋ ਤਾਂ ਸੁਰੱਖਿਅਤ ਨਹੀਂ ਹੈਗੇ ਹੋ। ਆਪਣਾ ਖਿਆਲ ਤੁਸੀਂ ਆਪ ਰੱਖਣਾ, ਸੜਕ ਤੇ ਚੱਲਣਾ ਤੇ ਚਾਰ ਪੰਜ ਅੱਖਾਂ ਲਾ ਕੇ ਧਿਆਨ ਦੇ ਨਾਲ ਚੱਲਣਾ ਵਾ।
ਚੂਹੇ ਗਿਰ ਗਏ ਵਿੱਚ।
ਨੇ ਸੜਕਾਂ ਦੇ ਉੱਤੇ ਟੋਏ ਦੱਸੋ ਕੀ ਕਰਦੇ ਮੁਲਾਜ਼ਮਾਂ ਦੇ?
ਮੁਲਾਜ਼ਮਾਂ ਦੇ ਕਿਸ ਤਰ੍ਹਾਂ ਹਾਲਾਤ ਨੇ ਕਾਰਪੋਰੇਸ਼ਨ ਦੇ?
ਕਾਰਪੋਰੇਸ਼ਨ ਦਾ ਕੋਈ ਨਹੀਂ ਜੀ, ਇਹ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਕ ਕਿਸਮ ਦੇ ਖਲਾਸ ਹੋਏ ਪਏ ਨੇ। ਕੋਈ ਐ ਨਹੀਂ ਕਿ ਕੋਈ ਆ ਕੇ ਸੜਕਾਂ ਦੇ ਉੱਤੇ ਹਾਲਾਤ ਵੇਖੀ, ਕੋਈ ਹਾਲਾਤ ਨਹੀਂ ਵੇਖਦੇ ਪਏ ਜੀ। ਸੜਕਾਂ ਦੇ ਬੜੇ ਵੱਡੇ ਵੱਡੇ ਟੋਏ ਨੇ, ਜਿਨ੍ਹਾਂ ਕਰਕੇ ਇੰਨਾ ਜਾਮ ਲੱਗਦਾ ਵਾ, ਜਾਮ ਇਹਨਾਂ ਨਾਲ ਜਾਮ, ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ। ਆਈ ਐਸ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਆਪਣੇ ਮੁਲਾਜ਼ਮਾਂ ਵੱਲ ਧਿਆਨ ਦੇਣ, ਇਹ ਨਹੀਂ ਕਿ ਅੰਨੇ ਹੋ ਕੇ ਬੈਠੇ ਰਹਿਣ, ਅੰਨੀ ਬੋਲੀ ਸਰਕਾਰ ਹੈ।
ਸ਼ਹਿਰ ਦੀ ਮੇਅਰ ਬਣਾਇਆ ਗਿਆ, ਮੇਅਰ ਦਾ ਕੀ ਹਾਲਾਤ ਨੇ?
ਮੇਅਰ ਦੇ ਵੀ ਬੜਾ ਕੋਈ ਦਿਖਦਾ ਹੀ ਨਹੀਂ ਜੀ, ਮੇਅਰ ਦਾ ਕੋਈ ਹਾਲ ਹੀ ਨਹੀਂ ਕੋਈ ਜੀ, ਕੋਈ ਦਿਖਦਾ ਹੀ ਨਹੀਂ ਸਿਰੇ ਦੇ ਕੋਈ ਕੀ ਹੈ ਹਾਲਾਤ। ਸੜਕਾਂ ਦੇ ਹਾਲਾਤ ਵੇਖੀਏ ਜਾਂ ਉੱਪਰ ਦੇਖੀਏ, ਜਿੱਥੇ ਜਾਓ ਉੱਥੇ ਹੀ ਟੋਏ ਨੇ, ਜਿੱਥੇ ਜਾਓ ਉੱਥੇ ਹੀ ਟੋਏ ਨੇ ਜੀ। ਐੜੇ ਐੜੇ ਸੜਕਾਂ ਖਰਾਬ ਨੇ। ਉੱਦਾਂ ਕਹਿੰਦੇ 5 ਸਾਲ ਸੜਕ ਨੂੰ ਬਾਹਰ ਦੀ ਕੈਨੇਡਾ ਦੀ ਸਰਕਾਰ ਬਣਾਉਣੀ ਹੈ, ਇੱਥੇ ਤੇ ਤੁਸੀਂ ਬਾਹਰ ਦੀ ਛੱਡੋ, ਪੰਜਾਬ ਦੀ ਉਹ ਬਣਾ ਦਿਓ ਕੋਈ, ਪੰਜਾਬ ਦਾ ਕੋਈ ਸਹੂਲਤ ਹੀ ਕਰ ਦਿਓ, ਕੋਈ ਉਹੀ ਕਰ ਦਿਓ। ਮਿਹਰਬਾਨੀ ਜੀ, ਧੰਨਵਾਦ।
ਇੱਥੇ ਮੁੰਡਾ ਜਿਹੜਾ ਮਰਿਆ।
ਸੜਕ ਤੇ ਜਾ ਰਹੇ ਹੋ, ਸੇਫ ਹੋ?
ਨਾ, ਬਿਲਕੁਲ ਵੀ ਨਹੀਂ।
ਖੱਡੇ ਕਿੰਨੇ ਨੇ?
ਖੱਡੇ ਖੱਡੇ ਆ, ਪੁੱਛੋ ਨਾ ਜੀ, ਮਾਲ ਡਿੱਗ ਜਾਂਦਾ ਸਾਰਾ ਗੱਡੀ ਚੋਂ।
ਅੱਛਾ, ਸਾਰਾ ਮਾਲ ਡਿੱਗ ਜਾਂਦਾ?
ਹੋਰ ਤੁਹਾਨੂੰ ਪਤਾ ਹੀ ਆ,
ਕਿੰਨਾ ਨੁਕਸਾਨ ਹੋ ਜਾਂਦਾ ਮਾਲ ਡਿੱਗਣ ਨਾਲ?
ਮਾਲ ਡਿੱਗਣਾ ਬਾਊ ਨਾਲ ਸਾਨੂੰ ਹੀ ਬੋਲਣਾ, ਤੁਹਾਨੂੰ ਪਤਾ ਹੀ ਆ, ਉਹਨਾਂ ਕਿਹੜਾ ਸੋਨਾ ਕੁਛ।
ਹਾਂ, ਅੱਛਾ, ਹੁਣ ਥੋੜਾ ਜਿਹਾ ਅੱਗੇ ਜਾਓਗੇ, ਅੱਗੇ ਖੱਡੇ ਆਣਗੇ, ਸਾਫ ਪਲੇਨ ਰੋਡ ਆਏਗੀ।
ਹਾਂਜੀ ਹਾਂਜੀ ਹਾਂਜੀ, ਅੱਗੇ ਤਾਂ ਖੱਡੇ ਹੀ ਆਣੇ ਆ, ਦੇਖੋ ਉਹ ਸਾਹਮਣੇ ਹੀ ਖੱਡਾ ਆ ਇਹ ਤਾਂ।
ਅੱਛਾ, ਸਾਹਮਣੇ ਹੀ ਹੈ।
ਹਾਂ ਹਾਂਜੀ,
ਅੱਛਾ, ਅਬ ਕਾਰਪੋਰੇਸ਼ਨ ਦੀ ਕੋਈ ਜ਼ਿੰਮੇਵਾਰੀ ਬਣਦੀ ਹੈ ਇੱਥੇ? ਸਮਾਰਟ ਸਿਟੀ ਹੈਗਾ, ਸਮਾਰਟ ਸਿਟੀ ਲੱਗ ਰਿਹਾ ਵਾ, ਵਧੀਆ ਲੱਗ ਰਿਹਾ ਸ਼ਹਿਰ, ਸ਼ਹਿਰ ਵਧੀਆ ਲੱਗ ਰਿਹਾ।
ਸਮਾਰਟ ਸਿਟੀ ਕਿੱਥੇ ਆ ਜੀ, ਤੁਹਾਨੂੰ ਵੀ ਤਾਂ ਪਤਾ ਹੀ ਆ। ਸ਼ਹਿਰ ਬਹੁਤ ਵਧੀਆ, ਦੇਖ ਲਓ ਟ੍ਰੈਫਿਕ ਦਿਖਾ ਦਿਓ ਮਾੜਾ ਜੀ ਇੱਧਰ ਉੱਧਰ।
ਕੀ ਬਾਤ ਹੈ, ਲੋਕਾਂ ਦੇ ਵੱਲੋਂ ਤਾਰੀਫ ਕੀਤੀ ਜਾ ਰਹੀ ਹੈ, Ludhiana ਦੇ ਪ੍ਰਸ਼ਾਸਨ ਦੇ ਉੱਤੇ ਤਾਲੀਆਂ ਵਜਾਈ ਜਾ ਰਹੀਆਂ ਕਿ ਬਹੁਤ ਵਧੀਆ ਕੰਮ ਕਰ ਰਿਹਾ ਪ੍ਰਸ਼ਾਸਨ। ਹੁਣ ਰਿਪੇਅਰਿੰਗ ਲਈ ਖੱਡਾ ਜਿਹੜਾ ਕੀ ਆ ਭਰਿਆ ਜਾਏਗਾ। ਤੇ ਤਸਵੀਰਾਂ ਤੁਹਾਨੂੰ ਲੁਧਿਆਣੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਹੀ ਜਿਹੜੇ ਕੀ ਆ ਮਾੜੇ ਹਾਲਾਤ ਹੋ ਚੁੱਕੇ ਨੇ, ਖਸਤਾ ਹਾਲਾਤ Ludhiana ਦੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦਿਖਾ ਰਹੇ ਹਾਂ Ludhiana ਤੋਂ ਬਾਹਰਲੀਆਂ ਤਸਵੀਰਾਂ, ਜਿੱਥੇ ਕਿ ਰੇਲਵੇ ਸਟੇਸ਼ਨ, ਜਿੱਥੇ ਕਿ 24 ਘੰਟੇ ਇਹ ਰੋਡ ਬਿਜ਼ੀ ਰਹਿੰਦੀ ਹੈ, ਉੱਥੇ ਹੀ ਭਰੇ ਭਰੇ ਵੱਡੇ ਵੱਡੇ ਖੱਡੇ ਜਿਹੜੇ ਕੀ ਹੈ ਮੌਜੂਦ ਨੇ। ਉੱਥੇ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਲੋਕ ਬਚਦੇ ਹੋਏ, ਆਪ ਖੱਡਿਆਂ ਤੋਂ ਬਚਦੇ ਹੋਏ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਜੁੜੇ ਹੋ Ludhiana Live ਦੇ ਨਾਲ, ਹਨੀ ਦਾ ਨਿਊਜ਼ ਰਿਪੋਰਟ। ਧੰਨਵਾਦ।